ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 13 ਹੀ 13 ਮਿਸ਼ਨ ਚੰਡੀਗੜ੍ਹ ਵੱਲੋਂ ਸਤਿਗੁਰਾਂ ਦੀਆਂ ਬਖਸ਼ਿਸ਼ਾਂ ਦਾ ਸ਼ੁਕਰਾਨਾ ਕਰਨ ਲਈ ਇੱਕ ਸਪੈਸ਼ਲ ਸਰਜਰੀ ਕੈਂਪ 13 ਹੀ 13 ਮਿਸ਼ਨ ਹਸਪਤਾਲ ਸੈਕਟਰ 26 ਵਿਖੇ 16 ਸਤੰਬਰ 2024 ਤੋਂ ਲੈ ਕੇ 28 ਸਤੰਬਰ 2024 ਤੱਕ ਇਹ ਲਗਾਇਆ ਜਾ ਰਿਹਾ। ਇਹ ਕੈਂਪ ਦੀ ਡਿਊਰੇਸ਼ਨ 13 ਦਿਨ ਹੋਏਗੀ। 13 ਤਰ੍ਹਾਂ ਦੀਆਂ ਸਰਜਰੀਜ਼ ਜਿਹੜੀਆਂ ਨੇ, ਜਨਰਲ ਸਰਜਰੀਜ਼, ਗਾਇਨੀ ਸਰਜਰੀ, ਯੂਰੋਲੋਜੀ ਦੀ ਸਰਜਰੀ, ਪਾਈਲ ਦੀਆਂ ਸਰਜਰੀ, ਜਿਨ੍ਹਾਂ ਦੀ ਡਿਟੇਲ ਜਿਹੜੀ ਹੈ ਆਪ ਜੀ ਸਾਡੇ ਜੋ ਮੋਬਾਈਲ ਨੰਬਰ ਤੋਂ ਲੈ ਸਕਦੇ ਹੋ। ਇਹ ਸਰਜਰੀਆਂ ਸਿਰਫ 13,000 ਰੁਪਏ ਦੇ ਪੈਕੇਜ ਦੇ ਵਿੱਚ ਇਹ ਉੱਥੇ 13 ਦਿਨ ਵਾਸਤੇ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਹੋ ਗਈ, ਉਹਨਾਂ ਦੀ ਕੀਤੀਆਂ ਜਾਣਗੀਆਂ। ਤੇ ਸੰਗਤਾਂ ਦੀ ਜਾਣਕਾਰੀ ਲਈ ਇਹ ਸਾਰੀਆਂ ਸਰਜਰੀਆਂ ਉਹ ਨੇ ਜਿਹੜੀਆਂ ਕਿ ਨਾਰਮਲ ਹਸਪੀਟਲ ਵਿੱਚ ਘੱਟ ਤੋਂ ਘੱਟ 45 ਤੋਂ 60,000 ਰੁਪਈਆ ਔਰ ਵੱਡੇ ਹਸਪਤਾਲਾਂ 'ਚ ਜਿਹੜਾ 80,000 ਤੋਂ ਲੈ ਕੇ 1 ਲੱਖ ਤੱਕ ਦੀ ਇਹਦੀ ਕਾਸਟ ਜਿਹੜੀ ਹੈ ਉਹ ਹਸਪੀਟਲ ਲੈਂਦੇ ਨੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਜਿੰਨੇ ਵੀ ਲੋੜਵੰਦ ਕਾਫੀ ਸਮੇਂ ਤੋਂ ਮਾਇਆ ਦੀ ਤੰਗੀ ਕਰਕੇ ਜਾਂ ਕਿਸੇ ਕਾਰਨਾਂ ਕਰਕੇ ਉਹ ਸਰਜਰੀ ਨਹੀਂ ਕਰਾ ਪਾ ਰਹੇ, ਉਹਨਾਂ ਨੂੰ ਸਾਡਾ ਰੈਫਰੈਂਸ ਦਿਓ, ਸਾਡਾ ਸੰਪਰਕ ਨੰਬਰ ਦਿਓ। ਤੇ ਸਾਰੀਆਂ ਸੰਗਤਾਂ ਨੂੰ ਇਹ ਵੀ ਬੇਨਤੀ ਹੈ ਕਿ ਇਹ ਮੈਸੇਜ ਵੱਧ ਤੋਂ ਵੱਧ ਜਿਹੜਾ ਫਾਰਵਰਡ ਕਰੋ ਔਰ ਆਉਣ ਤੋਂ ਪਹਿਲੇ ਇੱਕ ਵਾਰੀ ਆਪਣੀ ਮੈਡੀਕਲ ਦੀ ਹਿਸਟਰੀ, ਮੈਡੀਕਲ ਦੀ ਡਿਟੇਲ, ਸਰਜਰੀ ਦੀ ਡਿਟੇਲ 8339800013 ਤੋਂ ਜ਼ਰੂਰ ਪ੍ਰਾਪਤ ਕਰੋ। ਤੇ ਸੰਗਤਾਂ ਨੂੰ ਇਹ ਵੀ ਬੇਨਤੀ ਹੈ ਕਿ ਜਿੰਨੇ ਵੀ ਲੋੜਵੰਦ, ਜਿਨ੍ਹਾਂ ਕੋਲ ਮਾਇਆ ਨਹੀਂ ਹੋਏਗੀ, ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਨਾਲ ਉਹਨਾਂ ਦੇ surgery total free of cost ਕੀਤੀ ਜਾਏਗੀ। ਸੋ ਆਪ ਜੀ ਸਹਿਯੋਗ ਕਰੋ, ਇਸ ਵੀਡੀਓ ਨੂੰ ਫਾਰਵਰਡ ਕਰਕੇ ਸੰਗਤਾਂ ਦੀ ਅਸੀਸਾਂ ਦੇ ਪਾਤਰ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।